ਅਸੀਂ ਅੱਜ ਸਟੇਜ ਤੇ ਇੱਥੇ ਹੀ ਧੱਕਾ ਕਰ ਰਹੀ ਹੈ। ਪਿਛਲਾ ਫੈਸਟ ਵੀ ਇਹ ਜਿਹੜਾ DSW ਹੈ, ਇਹਦੇ ਕਰਕੇ ਕੈਂਸਲ ਹੋਇਆ। ਅੱਜ ਸਾਡੇ ਜਿਹੜਾ ਫੰਕਸ਼ਨ ਹੈ, ਅਸੀਂ ਸਾਰਾ ਸਟੇਜ ਸੈਟਅਪ ਕਰ ਲਿਆ। ਜਿਹੜਾ ਡੀਨ, ਇਹਨੂੰ ਗੱਲ ਕਰਨ ਦੀ ਅਕਲ ਨਹੀਂ ਹੈਗੀ। ਅਥਾਰਟੀ ਨੂੰ ਜੇ ਪਰਮਿਸ਼ਨ ਨਹੀਂ ਸੀ ਤਾਂ
punjabi ਗਾਇਕ Arjan Dhillon ਤੋਂ ਬਾਅਦ ਹੁਣ ਗਾਇਕ gurdasmaan ਦਾ ਸ਼ੋਅ ਰੱਦ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਮਸ਼ਹੂਰ punjabi ਗਾਇਕ gurdasmaan ਦਾ ਪ੍ਰੋਗਰਾਮ ਰੱਦ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਚੰਡੀਗੜ੍ਹ ਪ੍ਰਸ਼ਾਸਨ ਨੇ ਇਸ ਸ਼ੋਅ ਨੂੰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਹੈ, ਜਿਸ ਕਾਰਨ ਇਹ ਪ੍ਰੋਗਰਾਮ ਰੱਦ ਕਰਨਾ ਪੈ ਗਿਆ। ਉਧਰੋਂ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਰੋਸ ਦੇ ਵਿੱਚ ਧਰਨੇ ਉੱਤੇ ਬੈਠ ਗਏ। ਇਸ ਫੈਸਲੇ ਦੇ ਨਾਲ ਵਿਦਿਆਰਥੀਆਂ ਦੇ ਵਿੱਚ ਭਾਰੀ ਰੋਸ ਪੈਦਾ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ gurdasmaan ਦੇ ਸ਼ੋਅ ਰੱਦ ਨੂੰ ਲੈ ਕੇ ਨਾਰਾਜ਼ ਵਿਦਿਆਰਥੀਆਂ ਨੇ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇਹ ਸ਼ੋਅ ਉਹਨਾਂ ਦੇ ਸੱਭਿਆਚਾਰਕ ਪ੍ਰੋਗਰਾਮ ਦਾ ਹਿੱਸਾ ਸੀ ਅਤੇ ਪ੍ਰਸ਼ਾਸਨ ਦਾ ਇਹ ਫੈਸਲਾ ਗੈਰ ਵਾਜਬ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਨੂੰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਸ਼ੋਅ ਦੀਆਂ ਸਾਰੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਸਨ, ਸਟੇਜ ਵੀ ਸਜਾਇਆ ਗਿਆ ਸੀ, ਪਰ ਪ੍ਰਸ਼ਾਸਨ ਤੋਂ ਆਖਰੀ ਸਮੇਂ ਤੱਕ ਇਜਾਜ਼ਤ ਨਹੀਂ ਲਈ ਗਈ ਸੀ। ਇਹ ਲਾਈਵ ਸ਼ੋਅ ਸੱਭਿਆਚਾਰਕ ਪ੍ਰੋਗਰਾਮ ਜਸ਼ਨ ਏ ਰਿਵਾਇਤ ਦੇ ਤਹਿਤ ਆਯੋਜਿਤ ਕੀਤਾ ਗਿਆ ਸੀ, ਪਰ ਇਜਾਜ਼ਤ ਨਾ ਮਿਲਣ ਦੇ ਕਾਰਨ ਸ਼ੋਅ ਨੂੰ ਆਖਰੀ ਸਮੇਂ ਤੇ ਰੱਦ ਕਰਨਾ ਪੈ ਗਿਆ। ਜਾਣਕਾਰੀ ਦੇ ਅਨੁਸਾਰ ਯੂਨੀਵਰਸਿਟੀ ਦੇ ਵਿਦਿਆਰਥੀਆਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਬਾਹਰੀ ਲੋਕ ਵੀ ਸ਼ੋਅ ਦੇਖਣ ਦੇ ਲਈ ਆਏ ਹੋਏ ਸਨ। ਪੀਯੂ ਸਟੂਡੈਂਟ ਕੌਂਸਲ ਦੇ ਉਪ ਪ੍ਰਧਾਨ ਨੇ ਕਿਹਾ ਕਿ gurdasmaan ਦੇ ਸ਼ੋਅ ਦੇ ਲਈ ਪੀਯੂ ਪ੍ਰਸ਼ਾਸਨ, ਡੀਸੀ ਦਫ਼ਤਰ ਅਤੇ ਪੁਲਿਸ ਪ੍ਰਸ਼ਾਸਨ ਤੋਂ ਇਜਾਜ਼ਤ ਮੰਗੀ ਜਾ ਰਹੀ ਸੀ, ਪਰ ਆਖਰੀ ਸਮੇਂ ਡੀਸੀ ਦਫ਼ਤਰ ਤੋਂ ਇਜਾਜ਼ਤ ਨਹੀਂ ਦਿੱਤੀ ਗਈ, ਜਿਸ ਕਾਰਨ ਸ਼ੋਅ ਨੂੰ ਰੱਦ ਕਰਨਾ ਪੈ ਗਿਆ। ਉਹਨਾਂ ਨੇ ਕਿਹਾ ਕਿ ਇਸ ਸਮਾਗਮ ਦੇ ਲਈ ਉਹਨਾਂ ਨੇ 25 ਲੱਖ ਰੁਪਏ ਖਰਚ ਕੀਤੇ ਨੇ। ਇਸ ਦੌਰਾਨ ਉਹਨਾਂ ਨੇ ਪੀਯੂ ਮੈਨੇਜਮੈਂਟ ਨੂੰ ਸਖਤ ਚੇਤਾਵਨੀ ਵੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਬੇਇਨਸਾਫੀ ਕੀਤੀ ਹੈ। ਇਸ ਦੌਰਾਨ ਪੀਯੂ ਮੈਨੇਜਮੈਂਟ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਉਹਨਾਂ ਨੇ ਆਪਣੇ ਸਮਰਥਕਾਂ ਦੇ ਨਾਲ ਸਟੇਜ ਤੇ ਵਿਰੋਧ ਪ੍ਰਦਰਸ਼ਨ ਵੀ ਕੀਤਾ ਹੈ।
ਭਾਜੀ, gurdasmaan ਦਾ showcancel ਹੋਇਆ, ਕੀ ਕਾਰਨ ਬਣੇ?
ਭਾਜੀ, ਇਹਦੇ ਵਿੱਚ ਮੇਰੇ ਨਾਲ ਸਰੇਆਮ ਧੱਕਾ ਤੇ ਪੋਲਿਟਿਕਸ ਕੀਤੀ ਹੈ। ਜਿਹੜਾ ਇੱਥੇ DSW ਹੈ, ਇੱਥੇ ਅਥਾਰਟੀ ਹੈ, ਉਹਨਾਂ ਨੇ ਮੇਰੇ ਨਾਲ ਕੀਤੀ ਹੈ। ਜੇਕਰ ਭਾਜੀ ਪਰਮਿਸ਼ਨ ਨਹੀਂ ਸੀਗੀ ਤਾਂ ਐਡਾ ਵੱਡਾ ਸੈਟਅਪ, ਸਟੇਜ, ਕੁਰਸੀਆਂ, ਲਾਈਟਿੰਗ ਕਿਵੇਂ ਲੱਗੀ? ਜੇ ਪਰਮਿਸ਼ਨ ਸੀ ਤਾਂ ਹੀ ਇੱਥੇ ਟਰੱਕ ਆਇਆ ਯੂਨੀਵਰਸਿਟੀ ਦੇ, ਤਾਂ ਹੀ ਸਟੇਜ ਸੈਟਅਪ ਹੋਇਆ, ਸਾਊਂਡ ਸੈਟਅਪ ਹੋਇਆ। ਐਂਡ ਮੂਮੈਂਟ ਮੈਨੂੰ ਆ ਕੇ ਕਹਿ ਰਿਹਾ ਕਿ ਪਰਮਿਸ਼ਨ ਨਹੀਂ ਹੋ ਰਹੀ। ਐਸਐਸਪੀ ਮੈਡਮ ਨੂੰ ਅਸੀਂ ਦਿਨ ਦੇ ਵਿੱਚ ਮਿਲ ਕਰ ਆਏ ਹਾਂ। ਮੈਡਮ ਕਹਿੰਦੀ ਤੁਹਾਡਾ ਜਿਹੜਾ ਡੀਨ ਹੈ ਇੱਥੇ ਦਾ, DSW ਹੈ, ਉਹਨੇ ਮੈਨੂੰ ਰਾਤ ਗੱਲ ਕੀਤੀ ਹੈ ਤੇ ਉਹਨੇ ਗੱਲ ਇਹ ਕਹੀ ਕਿ ਬਈ ਅਸੀਂ ਤਾਂ ਪੋਸਟਪੋਨ ਕਰ ਰਹੇ ਹਾਂ 2 ਦਿਨ ਅੱਗੇ, ਵੀ ਤੁਸੀਂ ਸਾਨੂੰ 25 ਦਾ ਗਰਾਊਂਡ ਕਰਾ ਦਿਓ। ਮੈਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਗਈ। ਮੈਨੂੰ ਕੋਈ ਇੰਟੀਮੇਸ਼ਨ ਨਹੀਂ ਕਰਦਾ। ਮੈਨੂੰ ਐਸਐਸਪੀ ਮੈਡਮ ਕਹਿ ਰਹੇ ਨੇ ਇਹ ਗੱਲ ਕਿ ਡੀਨ ਤੁਹਾਡੀ ਅਥਾਰਟੀ ਮਨਾ ਕਰ ਰਹੀ ਹੈ। ਮੈਨੂੰ ਇੱਥੇ ਕਹਿੰਦੇ ਅਸੀਂ ਹਾਂ ਕਰਤੀ, ਤੁਸੀਂ NOC ਲਿਆ ਦਿਓ। ਅੱਜ ਤੱਕ ਸਰ ਕੋਈ ਇਤਿਹਾਸ 'ਚ ਫੈਸਟ ਨਹੀਂ ਹੋਏਗਾ, ਸਿਰਫ ਐਕਸੈਪਟ ਜਦੋਂ ਆਪਣਾ 144 ਲੱਗੀ ਹੋਵੇ ਕਿ ਬਈ ਤੁਹਾਨੂੰ NOC ਚਾਹੀਦੀ ਹੋਵੇ। ਅੱਜ ਤੱਕ ਬਿਨਾਂ NOC ਤੋਂ ਫੈਸਟ ਹੁੰਦੇ ਆ। ਪਿਛਲਾ ਫੈਸਟ ਕਿੱਥੇ ਸੀ NOC ਉਹਦੀ? ਇਹ ਨਿਯਮ ਕਾਨੂੰਨ ਮੇਰੇ ਤੇ ਕਿਉਂ?
ਮੈਨੂੰ ਫੈਸਟ ਨਹੀਂ ਦਿੱਤਾ। ਚਲੋ ਠੀਕ ਹੈ, ਆਪਾਂ ਸਹਿ ਲਿਆ। 1 ਰੁਪਿਆ ਨਹੀਂ ਦਿੱਤਾ ਹੈਗਾ, ਸਾਰਾ ਪੈਸਾ ਜੇਬ ਤੋਂ ਲਾ ਲਿਆ। ਅੱਜ ਔਨ ਮੂਮੈਂਟ ਜਦ ਮੇਰਾ ਸਿੰਗਰ ਇੱਥੇ ਆਣਾ ਹੈ, ਮੇਰਾ ਸਿੰਗਰ ਨਹੀਂ ਆਉਣ ਦੇ ਰਹੇ, ਮੈਨੂੰ ਸ਼ੋਅ ਨਹੀਂ ਕਰਨ ਦੇ।
ਕਿੰਨੇ ਵਜੇ ਦਾ ਸ਼ੋਅ ਸੀ ਅੱਜ ਦਾ?
ਭਾਜੀ, 7 ਵਜੇ ਦਾ ਸ਼ੋਅ ਸੀਗਾ। Gurdasmaan ਸਾਹਿਬ ਨੂੰ ਅਸੀਂ ਪੇਮੈਂਟ ਕਰਕੇ ਸਾਰੀ ਗੱਲ ਹੋ ਰਹੀ ਸੀ। ਐਂਡ ਮੂਮੈਂਟ ਮੈਨੂੰ ਸੈਟਰਡੇ ਇੱਥੇ ਸ਼ੋਅ ਹੈ ਜਿਹੜਾ ਕੈਂਸਲ ਹੋਇਆ, ਬੜਾ ਫੇਲਿਅਰ, ਉਹ ਵੀ ਇਹਨਾਂ ਦੀ ਫੇਲਿਅਰ ਕਰਕੇ ਹੋਇਆ, ਇਹਨਾਂ ਦੇ ਪ੍ਰਸ਼ਾਸਨ ਕਰਕੇ, ਠੀਕ ਹੈ। ਇਸ ਤੋਂ ਬਾਅਦ ਕਹਿੰਦੇ ਮੈਨੂੰ ਇਹਨਾਂ ਸੈਟਰਡੇ ਇਨਫੋਰਮ ਕੀਤਾ ਵੀ ਤੁਸੀਂ ਆਪਣਾ ਵੈਨਿਊ ਚੇਂਜ ਕਰ ਲਓ। ਮੈਨੂੰ ਲਾਅ ਜਿਹੜਾ ਲਾਅ ਵਾਲਾ ਸਟੇਜ ਹੈ, ਉੱਥੇ ਦੀ ਪਰਮਿਸ਼ਨ ਦਿੱਤੀ ਹੋਈ ਸੀ ਤੇ ਉੱਥੇ ਸਟੇਜ ਸੈਟਅਪ ਕਰ ਲਓ। ਮੈਨੂੰ ਸੈਟਰਡੇ ਕਹਿੰਦੇ, ਭਾਜੀ ਦੱਸੋ ਕਿਹੜਾ ਦਫ਼ਤਰ ਸੈਟਰਡੇ ਸੰਡੇ ਪਰਮਿਸ਼ਨ ਦਿੰਦਾ? ਇੱਕ ਵਰਕਿੰਗ ਡੇ ਹੈ ਮੰਡੇ ਦਾ ਤੇ ਟਿਊਜ਼ਡੇ ਦਾ, 2 ਦਿਨ ਚ ਕਿਹੜੀ ਪਰਮਿਸ਼ਨ ਤੁਸੀਂ ਦੱਸੋ, ਕਿਹੜਾ ਦਫ਼ਤਰ ਪਰਮਿਸ਼ਨ ਕਲੀਅਰੈਂਸ ਦੇ ਦੇਗਾ, ਐਨਓਸੀ ਦੇ ਦੇਗਾ? ਜਿੰਨੀ ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ, ਮੇਰੇ ਕਈ ਜਾਣਕਾਰ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਸਿਰਫ ਯੂਨੀਵਰਸਿਟੀ ਨੂੰ ਪਰਮਿਸ਼ਨ ਲਓ ਤੇ ਇੰਟੀਮੇਸ਼ਨ ਦਿੱਤੀ ਜਾਂਦੀ ਹੈ ਕਿ ਯੂਨੀਵਰਸਿਟੀ ਇੰਟੀਮੇਟ ਕਰੇਗੀ ਅਥਾਰਟੀ, ਨਾਲ ਦੀਆਂ ਪੁਲਿਸ ਡਿਪਲੋਏ ਹੋ ਜਾਏਗੀ। ਇਹਨਾਂ ਨੂੰ ਗਲਤ ਗਾਈਡ ਕੀਤਾ, ਗੁੰਮਰਾਹ ਕਰਨ ਦੀ ਇਹ ਕੋਸ਼ਿਸ਼ ਕਿਉਂ ਕੀਤੀ? ਕਿਉਂਕਿ ਇਹ ਪੋਲਿਟਿਕਸ ਕਰ ਰਹੇ ਸੀ ਮੇਰਾ ਫੈਸਟ ਨਾ ਕਰਾਉਣ ਦੀ। ਉੱਥੇ ਭਾਜੀ ਸਟੇਜ ਆਲਰੇਡੀ ਸੈਟਅਪ ਹੁੰਦਾ ਹੈ, ਬਣਿਆ 5 ਫੁੱਟ ਦਾ ਸਟੇਜ ਬਣਿਆ ਹੋਇਆ ਹੈ। ਉੱਥੇ ਕਾਸਟਿੰਗ ਘੱਟ ਪੈਂਦੀ ਆ। ਇਹਨਾਂ ਨੇ ਮੈਨੂੰ ਕਿਹਾ ਤੁਸੀਂ ਕ੍ਰਿਕਟ ਗਰਾਊਂਡ ਸੈਟਅਪ ਕਰ ਲਓ ਆਪਣਾ, ਵੀ ਅਸੀਂ ਉੱਥੇ ਪਰਮਿਸ਼ਨ ਦਵਾ ਦਾਂਗੇ। ਉੱਥੇ ਮੇਰੀ ਕਾਸਟਿੰਗ ਵੱਧਣੀ ਸੀ ਕਿਉਂਕਿ ਨਵਾਂ ਸਟੇਜ ਲੱਗਣਾ ਸੀਗਾ। ਚਲੋ ਆਪਾਂ ਕਿਹਾ ਕੋਈ ਚੱਕਰ ਨਹੀਂ, ਪੈਸਾ ਲੱਗ ਰਿਹਾ, ਲੱਖ 2 ਲੱਖ ਹੋਰ ਲਾ ਦਾਂਗੇ, ਠੀਕ ਹੈ। ਸਾਨੂੰ ਰਿਟਨ ਪਰਮਿਸ਼ਨ ਹੈ, ਮੈਂ ਫੋਨ ਦਿਖਾਣਾ ਭਾਜੀ। 23 ਤਰੀਕ ਜਿਸ ਦਿਨ ਸ਼ਹੀਦ ਭਗਤ ਸਿੰਘ ਦੀ ਜਯੰਤੀ ਸੀ, ਸ਼ਨੀਵਾਰ ਸੀਗਾ, ਉਸ ਦਿਨ ਰਾਤ ਨੂੰ ਪਰਮਿਸ਼ਨ ਇਹਨਾਂ ਨੇ ਮੈਨੂੰ ਦਿੱਤੀ ਹੈ। ਉਸ ਦਿਨ ਸਾਈਨ ਜੇਕਰ ਹੋਈ ਹੈ ਤਾਂ ਇਸ ਤੋਂ ਵੱਡਾ ਪ੍ਰੂਫ ਕੀ ਹੋ ਸਕਦਾ ਹੈ? ਇਹਦੇ ਵਿੱਚ ਰਿਟਨ ਲਿਖਿਆ ਹੋਇਆ ਹੈ Gurdasmaan ਸਾਹਿਬ ਦਾ ਕ੍ਰਿਕਟ ਗਰਾਊਂਡ ਦਾ, ਇਹ ਡੀਨ ਦੇ ਸਾਈਨ ਹੈ, ਫਾਰਵਰਡਡ ਟੂ ਅੱਗੇ ਚੀਫ ਸਿਕਿਉਰਿਟੀ ਜੋ ਵੀ ਹੈਗੇ। ਜੇਕਰ ਭਾਜੀ 11:30 ਵਜੇ ਰਾਤ ਨੂੰ ਸਾਈਨ ਹੋਇਆ, ਮੈਂ ਇੱਥੋਂ ਆਪਣਾ ਸਟੇਜ ਸੈਟਅਪ ਸ਼ੁਰੂ ਕਰਾਤਾ, 3:30 ਵਜੇ ਤੱਕ ਉੱਥੇ ਬੈਠਾ, ਸੈਟਅਪ ਲਵਾਇਆ। ਸਵੇਰੇ 8 ਵਜੇ ਮੈਨੂੰ ਫੋਨ ਆਂਦਾ ਕਿ ਟਿੰਨਾਂ ਸਾਰੀਆਂ ਪੱਟਤੀਆਂ। ਜੇਕਰ ਤੁਸੀਂ ਭਾਜੀ 3:30 4 ਵਜੇ ਸੋ ਗਏ, ਤੁਹਾਨੂੰ ਫੋਨ ਆ ਰਿਹਾ ਟਿੰਨਾਂ ਪੱਟਦੇ, ਤੁਹਾਡਾ ਦਿਮਾਗ ਖਰਾਬ ਹੋਏਗਾ। ਮੈਂ ਇਹਨਾਂ ਕੋਲ ਗਿਆ, ਇਹਨਾਂ ਨੇ ਮੈਨੂੰ 12 ਵਜੇ ਤੱਕ ਲਟਕਾ ਕੇ ਰੱਖਿਆ ਵੀ ਦੇਖਦੇ ਆ ਕਰਦੇ ਆ। ਇਹਨਾਂ ਨੇ 12 12:30 ਵਜੇ ਕਿਹਾ ਤੁਸੀਂ ਆਪਣਾ ਇੱਥੇ ਕਰ ਲਓ, ਯੂਬੀਐਸ ਗਰਾਊਂਡ ਦੇ ਵਿੱਚ ਕਰ ਲਓ। ਯੂਬੀਐਸ ਮੇਰਾ ਸੈਟਅਪ ਹੋਣਾ ਸ਼ੁਰੂ ਹੋ ਗਿਆ। ਜੇਕਰ ਇਹਨਾਂ ਨੂੰ ਕਨਵੇ ਹੋ ਗਿਆ ਸੀ ਮੇਰਾ ਸੈਟਅਪ ਕਿਵੇਂ ਚਾਲੂ ਹੋਣ ਦਿੱਤਾ ਇਹਨਾਂ ਨੇ? ਅੱਜ ਵੀ ਗੱਡੀਆਂ ਆਈਆਂ, ਅੱਜ ਸਵੇਰੇ ਸਾਰਾ ਸੈਟਅਪ ਲੱਗਿਆ, ਕਿਵੇਂ ਹੋਣ ਦਿੱਤਾ? ਮੈंने ਫਿਰ ਇੱਥੇ ਸਾਰਾ ਉੱਥੋਂ ਲੇਬਰ ਕਾਸਟ ਲੱਗੀ, ਉੱਥੋਂ ਇੱਥੇ ਆਇਆ ਸਮਾਨ, ਦੁਬਾਰਾ ਸੈਟਅਪ ਹੋਇਆ ਇੱਥੇ। ਔਨ the spot ਤੁਸੀਂ ਕਹਿ ਰਹੇ ਹੋ ਪਰਮਿਸ਼ਨ ਤੁਸੀਂ ਪੋਸਟਪੋਨ ਕਰ ਲਓ, ਬੱਚਿਆਂ ਦਾ ਖੇਡ ਥੋੜੀ ਹੈ ਜੀ। ਐਡਾ ਵੱਡਾ ਸਿੰਗਰ ਆ ਰਿਹਾ ਹੈ, Gurdasmaan ਸਾਹਿਬ ਇੰਡਸਟਰੀ ਦੇ ਲੈਜੈਂਡ ਹੈ। ਤੁਸੀਂ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਐਂਟਰੀ ਡਿਨਾਈ ਕਰੋ, ਤੁਹਾਡੀ ਔਕਾਤ ਕੀ ਹੈ ਉਹਨਾਂ ਨੂੰ ਐਂਟਰੀ ਡਿਨਾਈ ਕਰਨ ਦੀ?
ਹੁਣ ਤੁਸੀਂ ਕੀ ਕਰੋਗੇ?
ਭਾਜੀ ਮੈਂ ਹੰਗਰ strike ਤੇ ਬੈਠਿਆ, ਜਦ ਤੱਕ ਉਹ ਰਿਜ਼ਾਈਨ ਨਹੀਂ ਕਰ ਦੇਗਾ, ਜਦ ਤੱਕ ਉਹਦੇ ਐਕਸ਼ਨ ਨਹੀਂ ਹੁੰਦਾ, ਉਹ ਰਿਜ਼ਾਈਨ ਨਹੀਂ ਕਰਦਾ, ਮੈਂ ਨਹੀਂ ਹੰਗਰ strike.
ਕੈਂਸਲ ਹੋਇਆ। ਤੁਹਾਨੂੰ ਕੋਈ ਕਾਲ ਆਈ ਵੀ ਉਹਨਾਂ ਦੀ?
ਭਾਜੀ ਕੋਈ ਕਾਲ ਨਹੀਂ, ਇੱਥੇ ਆ ਕੇ ਮਿਲੇ, ਮੈਂ ਨਹੀਂ ਇੱਥੋਂ ਉੱਠਦਾ।
ਨਹੀਂ, ਉਹਨਾਂ ਨੇ ਕੋਈ ਅਪਰੋਚ ਕੀਤੀ ਤੁਹਾਨੂੰ?
ਭਾਜੀ, ਹਾਂ, ਅਪਰੋਚ ਇੱਥੇ ਅਥਾਰਟੀ ਵਾਲਾ ਕੋਈ ਆਇਆ ਸੀ, ਆਪਾਂ ਨਹੀਂ ਸੁਣਦੇਗੇ। ਇੱਥੇ ਆ ਕੇ ਗੱਲ ਕਰੇ, ਇਹ ਥੋੜੀ ਮਜ਼ਾਕ ਥੋੜੀ ਚੱਲ ਰਿਹਾ ਹੈ। 20 ਲੱਖ ਰੁਪਏ ਤੁਸੀਂ ਲਾਓਗੇ ਆਪਣੇ ਘਰ ਤੋਂ? ਦੱਸੋ, ਕੋਈ ਨਹੀਂ ਲਾਉਂਦਾ 20 ਲੱਖ ਰੁਪਏ ਆਪਣੇ ਘਰ ਤੋਂ। 20 ਲੱਖ ਰੁਪਏ ਲਾ ਕੇ ਬੈਠਾ ਤੇ ਔਨ the spot ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਕਿ ਇੱਦਾਂ ਇੱਦਾਂ ਇਹ ਚੀਜ਼ ਹੈ, ਉਹ ਚੀਜ਼ ਆ।
ਯਾਰ, ਜਵਾਕ ਥੋੜੀ ਹੈ, ਬੱਚਿਆਂ ਵਾਲੀ ਗੱਲਾਂ ਥੋੜੀ, ਮੈਚੁਰ ਬਣੋ। ਅਥਾਰਟੀ ਤੁਸੀਂ ਕਾਬਿਲ ਨਹੀਂ ਹੈਗੇ, ਤੁਸੀਂ ਇਨਕੈਪੇਬਲ ਹੋ ਬੈਠਣ ਦੇ।